ਸਰ, ਨਗਰ ਕੌਂਸਲ ਦੀਆਂ 15 ਅਗਸਤ ਨੂੰ ਮਨਾਇਆ ਗਿਆ,
ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ 15 ਅਗਸਤ ਦੀਆਂ ਅਤੇ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਆਪਣਾ 15 ਅਗਸਤ ਸੈਲੀਬ੍ਰੇਟ ਕਰਨਾ, ਆਪਣੇ ਘਰ ਘਰ, ਘਰ ਘਰ ਤਿਰੰਗਾ ਫਹਿਰਾਉਣ, ਘਰ ਘਰ ਇਹਨੂੰ ਇੱਕ ਨੈਸ਼ਨਲ ਫੈਸਟੀਵਲ ਦੇ ਤਿਉਹਾਰ ਤੇ ਮਨਾਇਆ ਜਾਵੇ। ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਹੈ ਜੀ ਵੀ ਆਪਣੇ ਸ਼ਹਿਰ ਨੂੰ ਅੱਗੇ ਵਧਾਉਣ ਲਈ ਪਾਰਟਿਸਿਪੇਟ ਕਰਨ, ਅੱਗੇ ਆਉਣ, ਜਿਹੜੇ ਕੰਮ ਹੈਗੇ ਕਰਨ ਵਾਲੇ ਉਹਨਾਂ ਦੇ ਸ਼ਹਿਰ ਵਾਸੀਆਂ ਦੇ, ਉਹ ਸਾਡੇ ਨਾਲ ਸਹਿਯੋਗ ਕਰਨ ਤਾਂ ਜੋ ਅਸੀਂ ਵੀ ਉਹਨਾਂ ਦੇ ਸਹਿਯੋਗ ਨਾਲ ਅੱਗੇ ਸ਼ਹਿਰ ਨੂੰ ਵਧਾ ਸਕੀਏ। ਅੱਛਾ, ਦੁਬਾਰਾ ਫਿਰ। ਅੱਛਾ, ਇਸ ਤੋਂ ਇਲਾਵਾ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਸ਼ਹਿਰ ਵਿੱਚ ਜਿਹੜਾ ਵੀ ਕੋਈ ਤੁਹਾਡੇ ਕੋਲ ਕੂੜਾ ਆਉਂਦਾ, ਗਿੱਲਾ ਕੂੜਾ ਜਾਂ ਸੁੱਕਾ ਕੂੜਾ, ਵੈਟ ਵੇਸਟ ਤੇ ਡਰਾਈ ਵੇਸਟ, ਉਹਨੂੰ ਸਾਨੂੰ ਸੈਗਰੀਗੇਟ ਕਰਕੇ ਦੇਣ, ਅਲੱਗ-ਅਲੱਗ ਕਰਕੇ ਦੇਣ, ਤਾਂ ਜੋ ਅਸੀਂ ਕੂੜੇ ਦੇ ਅਗੇਂਸਟ ਜਿਹੜੀ ਫਾਈਟ ਆ ਸਾਡੀ, ਉਹ 'ਚ ਅਸੀਂ ਵਿਕਟਰੀ ਗੇਨ ਕਰ ਸਕੀਏ। ਧੰਨਵਾਦ। 10,000 ਸਰਵ ਕਰ ਦਿਓ।
ਅੱਜ ਦੇ ਇਸ 15 ਅਗਸਤ ਦੇ ਦਿਨ ਤੇ ਬਹੁਤ ਹੀ ਬਹੁਤ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਸਾਡੀ ਜਿੰਨੀ ਵੀ ਆਮ ਪਾਰਟੀ ਦੀ ਇਹ ਟੀਮ ਆ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਉਹਨਾਂ ਨੇ ਟੀਚਾ ਮਿੱਥਿਆ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ, ਸ਼ਹਿਰ ਦਾ ਵਿਕਾਸ ਕਰਨ ਦਾ, ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਕਿ ਅਸੀਂ ਜਿਸ ਤਰ੍ਹਾਂ ਅਸੀਂ ਆਪਣਾ ਘਰ ਸਾਫ਼ ਰੱਖਦੇ ਹਾਂ, ਅਸੀਂ ਆਪਣਾ ਪਰਿਵਾਰ ਸਾਫ਼ ਰੱਖਦੇ ਹਾਂ, ਉਸੇ ਤਰ੍ਹਾਂ ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਰੱਖੀਏ।